Raikot ਦੇ ਇੱਕ ਆੜ੍ਹਤੀ ਵੱਲੋਂ ਕਿਸਾਨ ਦੀ ਫਸਲ ਨੂੰ ਖੁਰਦ-ਬੁਰਦ ਕਰਕੇ ਲੱਖਾਂ ਰੁਪਏ ਦਾ ਚੂਨਾ ਲਾਉਣ ਦੇ ਦੋਸ਼ ਲੱਗੇ ਹਨ। ਇਸ ਸਬੰਧੀ ਪੁਲਿਸ ਵੱਲੋਂ ਮਾਮਲਾ ਦਰਜ ਕਰਨ ਤੋਂ ਬਾਅਦ Market Committee Raikot ਦੇ ਕਿਸਾਨ ਨਾਲ ਹੋਈ ਇਸ ਧੋਖਾਧੜੀ ਦਾ ਗੰਭੀਰ ਨੋਟਿਸ ਲਿਆ ਗਿਆ ਹੈ। ਇਸ ਸਬੰਧੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਆਗੂ ਤਰਲੋਚਨ ਸਿੰਘ ਬਰਮੀ ਅਤੇ ਮਨਪ੍ਰੀਤ ਸਿੰਘ ਗੋਇੰਦਵਾਲ ਦੀ ਅਗਵਾਈ ਹੇਠ ਕਿਸਾਨ ਆਗੂਆਂ ਨੇ ਅੱਜ Market Committee Raikot ਦੇ Chairman ਗੁਰਮਿੰਦਰ ਸਿੰਘ ਤੂਰ ਨੂੰ ਮਿਲ ਕੇ ਉਕਤ ਆੜ੍ਹਤੀ ਦਾ ਲਾਇਸੈਂਸ ਰੱਦ ਕਰਨ ਦੀ ਮੰਗ ਕੀਤੀ ਹੈ। ਪੀੜਤ ਕਿਸਾਨ ਹਰਦੀਪ ਸਿੰਘ ਦਾ ਕਹਿਣਾ ਹੈ ਕਿ ਇਸ ਆੜ੍ਹਤੀਏ ਨੇ ਉਸ ਨੂੰ ਜੇ ਫਾਰਮ ਵੀ ਨਹੀਂ ਦਿੱਤਾ, ਜਿਸ ਕਰਕੇ 3,84,000 ਦੀ ਧੋਖਾਧੜੀ ਕਰਕੇ ਉਸ ਨੂੰ ਵੱਡੇ ਆਰਥਿਕ ਬੋਝ ਹੇਠਾਂ ਦੱਬ ਦਿੱਤਾ।
ਉਹ ਰਮੇਸ਼ ਆੜ੍ਹਤੀ ਦੇ ਆਪਾਂ ਵੇਚਿਆ ਸੀ ਝੋਨਾ ਜੀ, ਤੇ ਉਹ ਡਿਸਕਲਰ ਝੋਨਾ ਹੋਣ ਦੇ ਨਾਤੇ ਬਾਕੀ ਉਹ ਸਾਡੀ ਝੋਨੇ ਦੀ ਪੇਮੈਂਟ ਸਾਰੀ ਉਹ ਕਰਾ ਗਿਆ ਜੀ, ਤੇ 3,84,000 ਰੁਪਈਏ ਆ ਸਾਡੇ ਜੀ ਪੇਮੈਂਟ ਦੇ। ਤੇ
ਹੁਣ ਤੁਸੀਂ ਕੀ ਕਾਰਵਾਈ ਕਰਵਾਈ ਉਹਦੇ?
ਹੁਣ ਅਸੀਂ ਉਹਦੇ Market Committee ਦੇ ਵਿੱਚ ਆਏ ਗਏ, ਉਹਨਾਂ ਨੂੰ ਦਿੱਤੀ ਹੈ ਜੀ ਐਪਲੀਕੇਸ਼ਨ, FIR ਹੋਈ ਹੈ ਉੱਤੇ ਜੀ, ਉਹਦੀ ਕਾਪੀ ਦਿੱਤੀ ਆ ਵੀ ਸਾਡਾ ਜਿਹੜਾ ਇਹਦਾ ਲਾਇਸੈਂਸ ਕੈਂਸਲ ਕੀਤਾ ਜਾਵੇ, ਵੀ ਹੋਰ ਕਿਸੇ ਸਾਡੇ ਨਾਲ ਠੱਗੀ ਵੱਜੇ, ਕਿਸੇ ਹੋਰ ਜ਼ਿਮੀਂਦਾਰ ਨਾਲ ਠੱਗੀ ਨਾ ਵੱਜੇ। ਤੇ ਇਹਨਾਂ ਨੇ ਵੀ ਸਾਨੂੰ ਭਰੋਸਾ ਦਵਾਇਆ ਵੀ ਅਸੀਂ ਉਹਨੂੰ ਕਿਤੇ ਵੀ ਕੰਮ ਨਹੀਂ ਕਰਨ ਦਿੰਦੇ, ਬਈ ਅੱਗੇ ਲਾਇਸੈਂਸ ਕੈਂਸਲ ਕਰਾਂਗੇ, ਜੋ ਸਾਡੇ ਹੱਥ ਦੀ ਕਾਰਵਾਈ ਹੈਗੀ ਆ, ਉਹ ਕਰਾਂਗੇ।
ਤੁਹਾਡੇ ਹੀ ਆ ਪੈਸੇ ਜਾਂ ਕਿਸੇ ਹੋਰ ਵੀ ਕਿਸਾਨਾਂ ਦੇ?
ਵੀ ਸੋਹਣੇ ਆ ਵੀ ਹੋਰ ਕਿਸਾਨਾਂ ਦੇ ਵੀ ਹੈਗੇ, ਮੱਕੀ ਮੁੱਕੀ ਦੇ ਪੈਸੇ ਵੀ ਹੈਗੇ ਹੋਰਾਂ ਕਿਸਾਨਾਂ ਦੇ ਜੀ। ਤੇ ਬਾਕੀ ਕਲੀਅਰ ਹੈ ਆਪਾਂ ਨੂੰ ਸਾਰਾ ਦਾ ਹੈ ਨਹੀਂ, ਵੀ ਪਤਾ ਵੀ ਹੈਗੇ ਲੋਕਾਂ ਦੇ ਮੱਕੀ ਦੇ ਪੈਸੇ ਵੀ ਉਹ ਲੋਕ ਲਗਾਉਂਦੇ ਆ।
ਉਹਨੇ ਜੇ ਫਾਰਮ ਕਿਹਦੇ ਨਾਂ ਤੇ ਬਣਾਇਆ ਸੀ?
ਇਹ ਆਪਦੇ ਨਾਂ ਤੇ ਝੋਨਾ ਵੇਚ ਗਿਆ ਜੀ, ਇਹ ਜੇ ਫਾਰਮ ਬਣਾ ਕੇ।
ਤੁਹਾਡਾ ਝੋਨਾ?
ਆਪਦੇ ਨਾਂ ਤੇ ਵੇਚ ਗਿਆ ਜੀ। ਹਾਂਜੀ।
ਇਸ ਮੌਕੇ ਤੇ Market Committee ਦੇ Chairman ਗੁਰਮਿੰਦਰ ਸਿੰਘ ਤੂਰ ਦਾ ਕਹਿਣਾ ਹੈ ਕਿ ਕਿਸੇ ਵੀ ਆੜ੍ਹਤੀ ਨੂੰ ਕਿਸਾਨਾਂ ਨਾਲ ਧੱਕੇਸ਼ਾਹੀ ਨਹੀਂ ਕਰਨ ਦਿੱਤੀ ਜਾਵੇਗੀ।
ਇਹ ਅੱਜ ਜੀ ਦਰੀ ਕਾਫੀ ਦੇਰ ਦਾ ਮਸਲਾ ਮੇਰੇ ਕੋਲ, ਆਪਣੇ ਬੁਰਜ ਹਕੀਮਾਂ ਤੋਂ ਜ਼ਿਮੀਂਦਾਰ ਭਰਾ ਦੀਪਾ ਜੀ, ਫੁੱਲ ਨਾਮ ਦਾ ਨਹੀਂ ਆਉਂਦਾ, ਛੋਟਾ ਨਾਮ ਦੀਪਾ ਜੀ, ਉਹ ਮੇਰੇ ਕੋਲ ਮਸਲਾ ਆਇਆ ਸੀ ਕਿਸੇ ਆੜ੍ਹਤੀਆ ਤੋਂ ਇਹਨਾਂ ਨੇ ਝੋਨੇ ਦੀ ਪੇਮੈਂਟ ਬਕਾਇਆ ਲੈਣੀ ਸੀ ਤੇ ਹਿਸਾਬ ਕਿਤਾਬ ਹੋਇਆ ਹੋਇਆ ਸੀਗਾ ਤੇ 3,84,85,000 ਦੀ ਪੇਮੈਂਟ ਉਹਨਾਂ ਤੋਂ ਲੈਣੀ ਆ, ਤੋਂ ਇਹਨਾਂ ਨਾਲ ਕੰਟੈਕਟ ਨਹੀਂ ਕਰ ਰਿਹਾ ਜੀ। ਤੇ ਕਾਫੀ ਮੇਰਾ ਫੋਨ ਵੀ ਚੱਕਦਾ, ਮੈਂ ਵੀ ਉਹਦੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕਰੀ ਆ, ਸਾਡੇ ਡਿਪਾਰਟਮੈਂਟ ਨੇ ਵੀ ਉਹਨੂੰ ਕੋਸ਼ਿਸ਼ ਕਰੀ ਆ ਵੀ ਇਸ ਗੱਲਬਾਤ ਕਰੇ, ਉਹ ਸਾਡੇ ਸਾਹਮਣੇ ਨਹੀਂ ਆਇਆ। ਫਿਰ ਇਹਨਾਂ ਨੇ ਅੱਕ ਕੇ ਉਹਨਾਂ ਦੇ ਪੁਲਿਸ 'ਚ FIR ਕਰਾਈ। ਤੋਂ ਅੱਜ ਉਸ ਸੰਬੰਧ ਵਿੱਚ ਆਏ ਸੀਗੇ ਮੇਰੇ ਕੋਲ ਇਹ ਕਾਗਜ਼ ਪੱਤਰ ਲੈ ਕੇ ਜੋ ਇਹਨਾਂ ਕੋਲ ਹੈਗੇ ਨੇ, ਤੇ ਗਾਂਹ ਵਾਲੀ ਕਾਰਵਾਈ ਸੀ, ਲੋੜੀਂਦਾ ਕਾਰਵਾਈ ਹੋ ਗਈ ਅਸੀਂ ਕਰਾਂਗੇ। ਅਸੀਂ ਜ਼ਿਮੀਂਦਾਰਾਂ ਦੇ ਨਾਲ ਆ ਜੀ, ਲਾਸਟ ਤੱਕ ਸਾਥ ਰਵਾਂਗੇ ਜੀ।
ਕਾਰਵਾਈ ਇਹ ਕਰੀ, ਜੋ ਵੀ ਸਾਡੇ ਅਧਿਕਾਰ ਹੇਠ ਖੇਤਰ ਚ ਆਉਂਦੀ ਆ, ਅਸੀਂ ਉਹ ਲਾਇਸੈਂਸ ਕੈਂਸਲ ਕਰ ਸਕਦੇ ਆ, ਅਸੀਂ ਉਹਨੂੰ ਮੰਡੀ 'ਚ ਹੋਰ ਕਿਤੇ ਕੰਮ ਨਹੀਂ ਕਰਨ ਦੇਵਾਂਗੇ, ਜਾਂ ਸਾਡੇ ਕੋਲ ਲੁੱਕ ਕੇ ਕਿਸੇ ਪਾਸੇ ਹੋਰ ਨਾਂ ਤੇ ਕੰਮ ਕਰ ਸਕਦਾ। ਅਸੀਂ ਹਰ ਇੱਕ ਤਰੀਕੇ ਨਾਲ ਉਹ 'ਤੇ ਨਿਗਾਹ ਰੱਖਾਂਗੇ। ਜਿੰਨੀ ਦੇਰ ਸਾਡੇ ਜ਼ਿਮੀਂਦਾਰ ਭਰਾ ਦੇ ਇੱਕ ਇੱਕ ਪੈਸਾ ਨਿੱਕਾ ਨਹੀਂ ਦਿੰਦਾ, ਤਾਂ ਹੋਰ ਕੋਈ ਕੰਮ ਕਿਸੇ ਵੀ ਮੰਡੀ ਵਿੱਚ ਜਾ ਕੇ ਨਹੀਂ ਕਰ ਸਕਦਾ। ਇਹ ਮੈਂ ਤੁਹਾਨੂੰ ਪੂਰਾ ਆਸ਼ਵਾਸਨ ਦਿਵਾਉਣਾ ਜੀ ਇੱਥੇ ਬੈਠ ਕੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।